ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੋਸਤੋ, ਅੱਜ ਤੁਹਾਨੂੰ ਇੱਕ ਕੱਟਾ ਦਿਖਾਉਣਾ ਆਪਾਂ। ਜਿਹੜੀ ਕੱਟੇ ਦੀ ਡਿਟੇਲ ਆਪਾਂ ਸਾਰੀ ਵੀਡੀਓ 'ਚ ਹੀ ਦੱਸਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਇਹ ਕੱਟਾ ਆਪਣੇ ਪਿੰਡ ਆਸਾ ਬੁੱਟਰ ਵਿੱਚ ਹੀ ਆ। ਤੁਸੀਂ ਦੇਖ ਸਕਦੇ ਹੋ, ਪੂਰਾ ਰਾਜੀ ਪਲਿਆ ਗਾ। ਥੋੜ੍ਹਾ ਜਿਹਾ ਰੰਗ ਲਾਲੀ ਚ ਤਾਂ ਦਿਖਾਉਂਦਾ ਕਿਉਂਕਿ ਇਹ ਜ਼ਿਆਦਾਤਰ ਅੰਦਰ ਰਿਹਾ ਗਾ। ਤੁਸੀਂ ਕੱਦ ਵੰਨ ਦੇਖ ਸਕਦੇ ਹੋ, ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਆ। ਤੁਸੀਂ ਕੋਲ ਜਾ ਕੇ ਤਸੱਲੀ ਆਪਦੀ ਪੂਰੀ ਕਰ ਸਕਦੇ ਹੋ। ਛੋਟਾ ਸਿੰਗ ਆ ਦੋਸਤੋ। ਤੇ ਬਾਕੀ ਆ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਆ ਆਪਾਂ। ਪੂਰਾ ਵਧੀਆ ਤਿਆਰ ਹੋਊਗਾ ਕੱਟਾ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣਾ ਗਾ। ਤੇ ਇਸ ਝੋਟੇ ਦੀ ਜਿਹੜੀ ਮਾਂ ਗੀ ਕੱਟੇ ਦੀ, ਉਹ ਵੀ ਆਪਾਂ ਵੀਡੀਓ 'ਚ ਹੀ ਦਿਖਾਵਾਂਗੇ। ਇਹਨਾਂ ਬਾਈ ਹੋਰਾਂ ਕੋਲ ਹੀ ਆ ਉਹ ਮਾਂ ਇਹਦੀ, ਉਹਦਾ ਵੀ ਬਹੁਤ ਚੰਗਾ ਰਿਕਾਰਡ ਹੈਗਾ। ਬਾਕੀ ਤੁਸੀਂ ਕੋਈ ਵੀ ਗੱਲ ਆ, ਤੁਸੀਂ ਫੋਨ ਤੇ ਕਰ ਸਕਦੇ ਹੋ, ਆਪਾਂ ਨੰਬਰ ਬਾਈ ਉਹਨਾਂ ਦਾ ਦੇ ਦਿਆਂਗੇ। ਤੇ ਇਹਨਾਂ ਕੋਲੇ ਸਾਰੇ ਪਸ਼ੂ ਬਹੁਤ ਵਧੀਆ ਚੰਗੇ ਰੱਖੇ ਵੇ ਆ, ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਸ਼ੈੱਡ ਪਾਇਆ ਵਾ ਦੋਸਤੋ, ਪੂਰੇ ਚੰਗੇ ਚੰਗੇ ਪਸ਼ੂ ਰੱਖੇ ਵੇ ਆ। ਆਹ ਸਾਹਮਣੇ ਇਹਦੀ ਮਾਂ ਦਿਖਾਈ ਦੇ ਰਹੀ ਹੈਗੀ। ਇਸ ਕੱਟੇ ਦੀ ਉਮਰ ਹੋ ਗਈ ਹੈ 17 ਮਹੀਨੇ। ਆ ਇਸ ਕੱਟੇ ਦੀ ਮਾਂ ਦੋਸਤੋ, ਇਹ ਵੀ ਚੰਗੇ ਦੁੱਧ ਵਾਲੀ ਹੈਗੀ, ਪੂਰਾ ਕੱਦ ਵੰਨ ਇਹਦਾ ਵੀ। ਤੇ ਬਾਕੀ ਤੁਸੀਂ ਕੋਲ ਜਾ ਕੇ ਦੇਖ ਸਕਦੇ ਆ, ਸਾਰਾ ਤਸੱਲੀ ਆਪਦੀ ਕਰ ਸਕਦੇ ਆ। ਤੇ ਜਿਹੜਾ ਇਹਦਾ ਰੇਟ ਦੀ ਗੱਲਬਾਤ ਆ, ਤੁਸੀਂ ਫੋਨ ਤੇ ਕਰ ਸਕਦੇ ਹੋ। ਜਿਹੜੇ ਵੀਰਾਂ ਨੇ ਘਰੇ ਰੱਖਣ ਲਈ ਇਹ ਕੱਟਾ ਲੈਣਾ, ਉਹਨਾਂ ਨੂੰ ਵਾਜਬ ਰੇਟ ਤੇ ਦੇ ਦੇਣਗੇ। ਬਾਕੀ ਤੁਸੀਂ ਜੋ ਵੀ ਗੱਲਬਾਤ ਆ, ਤੁਸੀਂ ਫੋਨ ਤੇ ਕਰ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ ਲਗਾਤਾਰ। ਪਿੰਡ ਆਸਾ ਬੁੱਟਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ, ਤਹਿਸੀਲ ਗਿੱਦੜਬਾਹਾ। ਤੇ ਬਾਕੀ ਮੂੰਹ ਮਾਂਦਰੇ ਦਾ ਸੋਹਣਾ ਕੱਟਾ। ਤੁਸੀਂ ਸਾਰੀ ਜਿੰਨੀ ਵੀ ਕੋਈ ਡਿਟੇਲ ਨਹੀਂ ਦਿੱਤੀ ਗਈ, ਉਹ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਕੋਈ ਤੁਹਾਡਾ ਆਏ ਗਏ ਦਾ ਪੂਰਾ ਮਾਣ ਤਾਣ ਕਰਨਗੇ। ਜੇ ਤੁਹਾਡੇ ਕੋਈ ਪਸੰਦ ਹੋਇਆ, ਤੁਸੀਂ ਕਾਲ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ।